ਇਹ ਟਰੱਕ ਸਿਰਫ ਇੱਥੇ ਹੀ ਅਸੀਂ ਸ਼ਹੀਦਾਂ ਦੀ ਧਰਤੀ ਤੇ ਲੈ ਕੇ ਆਉਂਦੇ ਹਾਂ, ਹੋਰ ਅਸੀਂ ਇਹਨੂੰ ਕਿਸੇ ਵੀ ਜਗ੍ਹਾ ਤੇ ਨਹੀਂ ਵਰਤਦੇ।
ਸਰ, ਤੁਸੀਂ ਵਿਦੇਸ਼ ਦੀ ਧਰਤੀ ਤੇ ਆਏ ਹੋ ਤੇ ਆਪਣੀ ਇੱਕ ਵੱਡੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਲੰਗਰ ਆ ਜੀ, ਇਹ ਤਕਰੀਬਨ ਸਾਡਾ 60-70 ਸਾਲ ਤੋਂ ਲਗਾਤਾਰ ਨਗਰ ਪਿੰਡ ਜਰਗ ਤੋਂ ਚੱਲ ਰਿਹਾ। ਸਾਰਾ ਨਗਰ ਬਹੁਤ ਉਤਸ਼ਾਹ ਦੇ ਨਾਲ ਹਰੇਕ ਸਾਲ ਇੱਥੇ ਸੇਵਾ ਨਿਭਾਉਂਦੇ ਆ। ਦੇਸ਼ ਗਿਆਂ ਨੂੰ 20 ਸਾਲ ਹੋ ਗਏ ਜੀ, 20 ਸਾਲ ਤੋਂ ਮੈਂ ਲਗਾਤਾਰ ਹੀ ਆ ਰਿਹਾ ਇੱਥੇ, ਕਦੇ ਵੀ ਮਿਸ ਨਹੀਂ ਕੀਤਾ, ਕਿਉਂਕਿ ਬਹੁਤ ਸ਼ਹੀਦਾਂ ਦੀ ਬਹੁਤ ਵੱਡੀ ਧਰਤੀ ਆ।
ਕਿੰਨੇ ਕੁ ਸਾਲ ਹੋ ਗਏ ਟਰੱਕ ਲਏ ਨੂੰ ਤੇ?
ਤਕਰੀਬਨ 3 ਕੁ ਸਾਲ ਹੋ ਗਏ ਜੀ ਇਸ ਟਰੱਕ ਲਏ ਨੂੰ, ਤੇ ਲਗਾਤਾਰ ਅਸੀਂ ਲਿਆ ਰਹੇ ਹਾਂ ਇਹਨੂੰ, ਤੇ ਸਿਰਫ ਲੰਗਰ ਵਾਸਤੇ ਲਿਆ ਰਹੇ ਹਾਂ। ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਇਹ ਚੱਲ ਰਿਹਾ, ਇਹ ਚੱਲਦਾ ਵੀ ਰਹੂਗਾ। ਵਾਹਿਗੁਰੂ ਜਿੰਨਾ ਚਿਰ ਜ਼ਿੰਦਗੀ ਬਖਸ਼ੀ ਹੈ ਵਾਹਿਗੁਰੂ ਨੇ, ਓਨਾ ਚਿਰ ਇਹ ਲੰਗਰ ਚੱਲਦਾ ਰਹੂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਸਾਡੇ ਨਾਲ ਇੱਕ ਅਜਿਹੇ ਸ਼ਖਸ ਜੁੜੇ ਨੇ ਜੋ ਸ਼ਹੀਦ ਜੋੜ ਮੇਲ ਤੇ ਆਪਣੀ ਸਾਰਿਆਂ ਨਾਲੋਂ ਵੱਡੀ ਸੇਵਾ ਨਿਭਾ ਰਹੇ ਨੇ, ਕਿਉਂਕਿ ਇਹ ਜਿਹੜੇ ਸ਼ਖਸ ਨੇ ਇਹ ਵਿਦੇਸ਼ ਤੋਂ ਆਏ ਨੇ ਤੇ ਜਿਹੜੀ ਆਪਣੀ ਸੇਵਾ ਕਾਫੀ ਲੰਮੇ ਸਮੇਂ ਤੋਂ ਨਿਭਾ ਰਹੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਸਰ, ਤੁਸੀਂ ਵਿਦੇਸ਼ ਦੀ ਧਰਤੀ ਤੇ ਆਏ ਹੋ ਤੇ ਆਪਣੀ ਇੱਕ ਵੱਡੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਮੈਂ ਪ੍ਰਣਾਮ ਕਰਦਾ ਵੀ ਸੱਚੇ ਪਾਤਸ਼ਾਹ ਸਾਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਮੌਕਾ ਦੇ ਰੱਖੀਂ। ਤੇ Rozana Times ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਇੱਥੇ ਲੰਗਰ ਦੇ ਵਿੱਚ ਆ ਕੇ ਜਿਨ੍ਹਾਂ ਨੇ ਕਿ ਸਾਡੀ ਇੱਥੇ ਲੰਗਰ ਦੀ ਕਵਰੇਜ ਕੀਤੀ ਆ, ਮੈਂ ਇਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜਾ ਲੰਗਰ ਆ ਜੀ, ਇਹ ਤਕਰੀਬਨ ਸਾਡਾ 60-70 ਸਾਲ ਤੋਂ ਲਗਾਤਾਰ ਨਗਰ ਪਿੰਡ ਜਰਗ ਤੋਂ ਚੱਲ ਰਿਹਾ ਤੇ ਲਗਾਤਾਰ ਨਿਰੰਤਰ ਜਾਰੀ ਆ, ਤੇ ਬਹੁਤ ਵੱਡੀ ਸੇਵਾ ਸਾਡੇ ਨਗਰ ਦੀ। ਸਾਰਾ ਨਗਰ ਬਹੁਤ ਉਤਸ਼ਾਹ ਦੇ ਨਾਲ ਹਰੇਕ ਸਾਲ ਇੱਥੇ ਸੇਵਾ ਨਿਭਾਉਂਦੇ ਆ। ਇਸ ਵਾਰ ਅਸੀਂ ਤਕਰੀਬਨ 20 ਤਰੀਕ ਤੋਂ ਇੱਥੇ ਆ ਗਏ ਸੀ, ਹੁਣ ਸ਼ਾਇਦ 29, 30 ਤਰੀਕ ਨੂੰ ਸਾਡਾ ਲਗਾਤਾਰ ਇਹ ਲੰਗਰ ਚੱਲਦਾ ਰਹੂਗਾ।
ਸਰ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਵਿਦੇਸ਼ ਗਿਆਂ ਨੂੰ?
ਵਿਦੇਸ਼ ਗਿਆਂ ਨੂੰ 20 ਸਾਲ ਹੋ ਗਏ ਜੀ, 20 ਸਾਲ ਤੋਂ ਮੈਂ ਲਗਾਤਾਰ ਹੀ ਆ ਰਿਹਾ ਇੱਥੇ, ਕਦੇ ਵੀ ਮਿਸ ਨਹੀਂ ਕੀਤਾ, ਕਿਉਂਕਿ ਬਹੁਤ ਸ਼ਹੀਦਾਂ ਦੀ ਬਹੁਤ ਵੱਡੀ ਧਰਤੀ ਆ, ਬਹੁਤ ਵੱਡੀ ਦੇਣ ਆ ਸਾਡੀ ਕੌਮ ਨੂੰ। ਮੈਂ ਕਦੇ ਵੀ ਉੱਥੋਂ ਮਿਸ ਨਹੀਂ ਕੀਤਾ, ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ ਸਾਰੇ ਕੰਮ ਕਾਰ ਛੱਡ ਕੇ ਮੈਂ ਇੱਥੇ ਜ਼ਰੂਰ ਇਸ ਲੰਗਰ ਦੀ ਸੇਵਾ ਆ ਕੇ ਕਰਦੇ ਹਾਂ।
ਸਰ, ਵੈਸੇ ਤੁਸੀਂ ਹੈ ਕਿੱਥੋਂ ਦੇ ਹੋ ਤੇ?
ਪਿੰਡ ਸਾਡਾ ਜਰਗ ਆ ਜੀ, ਮੈਂ ਸਾਬਕਾ ਸਰਪੰਚ ਆ ਤੇ ਪਿੰਡ ਜਰਗ ਤੋਂ ਹੀ ਆ। ਸਾਰਾ ਜਿਹੜਾ ਲੰਗਰ ਆ ਇੱਕੋ ਪਿੰਡ ਦਾ, ਇਹ ਪਿੰਡ ਜਰਗ ਦਾ।
ਤੇ ਸਰ, ਇੱਕ ਟਰੱਕ ਖੜਾ ਪਿੱਛੇ ਤੇ ਇਹਦੀ ਕੀ ਐਕਸਪਲੇਨ ਕਰੋਗੇ ਜੀ?
ਇਹ ਟਰੱਕ ਨਾ ਜੀ ਸਾਨੂੰ ਸ਼ੌਂਕ ਸੀ, ਮੇਰੇ ਵੱਡੇ ਭਰਾ ਨੂੰ ਬਹੁਤ ਸ਼ੌਂਕ ਸੀ ਤੇ ਅਸੀਂ ਇਹ ਟਰੱਕ ਪੁਰਾਣਾ ਲੈ ਕੇ ਅਸੀਂ ਤਿਆਰ ਕੀਤਾ। ਇਹ ਟਰੱਕ ਸਿਰਫ ਇੱਥੇ ਹੀ ਅਸੀਂ ਸ਼ਹੀਦਾਂ ਦੀ ਧਰਤੀ ਤੇ ਲੈ ਕੇ ਆਉਂਦੇ ਹਾਂ, ਹੋਰ ਅਸੀਂ ਇਹਨੂੰ ਕਿਸੇ ਵੀ ਜਗ੍ਹਾ ਤੇ ਨਹੀਂ ਵਰਤਦੇ।
ਸਰ, ਕਿੰਨੇ ਕੁ ਸਾਲ ਹੋ ਗਏ ਟਰੱਕ ਲਏ ਨੂੰ ਤੇ?
ਤਕਰੀਬਨ 3 ਸਾਲ ਹੋ ਗਏ ਜੀ ਇਸ ਟਰੱਕ ਦਾ ਇਹਨੂੰ, ਤੇ ਲਗਾਤਾਰ ਅਸੀਂ ਲਿਆ ਰਹੇ ਹਾਂ ਇਹਨੂੰ ਤੇ ਸਿਰਫ ਲੰਗਰ ਵਾਸਤੇ ਲਿਆ ਰਹੇ ਹਾਂ।
ਸਰ, ਕੋਈ ਫਿਰ ਉਰੇ ਵਰਤਦਾ ਜਾਂ ਵਰਤਦਾ ਨਹੀਂਗਾ?
ਨਹੀਂ ਜੀ, ਘਰੇ ਹੀ ਖੜਾ ਰਹਿੰਦਾ, ਇਹਦਾ ਸ਼ੈੱਡ ਪਾਇਆ ਹੋਇਆ ਤੇ ਅਸੀਂ ਤਰਪਾਲ ਦੇ ਦਿੰਦੇ ਹਾਂ ਤੇ ਸਿਰਫ ਲੰਗਰ ਵਾਸਤੇ ਹੀ ਅਸੀਂ ਸਭਾ ਇੱਥੇ ਹੀ ਲੈ ਕੇ ਆਉਂਦੇ ਹਾਂ ਇਹਨੂੰ।
ਹਾਂ, ਤੇ ਗੁਰੂ ਦੀ ਸੇਵਾ ਲਈ ਵਰਤਿਆ ਜਾਂਦਾ।
ਹਾਂਜੀ, ਗੁਰੂ ਦੀ ਸੇਵਾ ਲਈ ਵਰਤਦੇ ਹਾਂ ਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ, ਇਹ ਤਾਂ ਸਾਡੇ ਲਈ ਕੁਝ ਵੀ ਹੈ ਨਹੀਂ ਤੇ ਇਸ ਕਰਕੇ ਅਸੀਂ ਤਿਆਰ ਕਰਵਾਇਆ ਕਿ ਸਾਨੂੰ ਵੀ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ।
ਹਾਂ, ਤੇ ਤੁਸੀਂ ਦੇਖਿਆ ਹੀ ਹੈ ਕਿ ਸਰ ਨੇ ਜਿਹੜੀ ਆ ਟਰੱਕ ਨੂੰ ਲੈ ਕੇ ਵੀ ਦੱਸਿਆ ਹੈ ਕਿ ਵੀ ਜਿਹੜਾ ਇਹ ਟਰੱਕ ਆ ਸਿਰਫ 2-3 ਸਾਲ ਹੋ ਗਏ ਬੇਸ਼ੱਕ ਲਏ ਨੂੰ, ਪਰੰਤੂ ਜਦੋਂ ਇਹ ਸਿਰਫ ਗੁਰੂ ਦੀ ਸੇਵਾ ਲਈ ਵਰਤਿਆ ਜਾਂਦਾ, ਜਦੋਂ ਤੁਸੀਂ ਦੇਖਿਆ ਹੀ ਹੈ ਕਿ ਸੁਣਿਆ ਵੀ ਆ, ਤੇ ਜਿਹੜਾ ਇਹ ਟਰੱਕ ਹੈ ਸਿਰਫ ਗੁਰੂ ਦੀ ਸੇਵਾ ਲਈ ਵਰਤਿਆ ਜਾਂਦਾ ਹੈ। ਤੇ ਹੁਣ ਹੋਰ ਜਿਹੜੇ ਸ਼ਖਸ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਵੀ ਆਪਣੀ ਸੇਵਾ ਨਿਭਾ ਰਹੇ ਹੋ ਇੱਕ, ਕੀ ਕਹਿਣਾ ਚਾਹੋਗੇ?
ਮੇਰੇ ਤਾਂ ਇਹ ਸੁਰਤ ਤੋਂ ਪਹਿਲਾਂ ਦੀ ਲੰਗਰ ਚੱਲਦਾ ਆਉਂਦਾ ਤੇ ਜਦੋਂ ਤੋਂ ਵੀ ਇਸ ਸੁਰਤ ਸੰਭਲੀ ਅਸੀਂ ਉਦੋਂ ਤੋਂ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਹਾਂ। ਸਵੇਰੇ ਆਉਂਦੇ ਹਾਂ, ਮੈਂ ਸ਼ਾਮ ਨੂੰ ਵਾਪਸ ਚੱਲ ਜਾਂਦਾ ਕਿਉਂਕਿ ਮੇਰਾ ਦੁੱਧ ਦਾ ਕੰਮ ਆ ਜੀ।
ਜੀ। ਸਰ, ਉਰੇ ਜਿਹੜਾ ਲੰਗਰ ਚੱਲ ਰਿਹਾ ਉਹਦੇ ਵਿੱਚ ਕਿੰਨੇ ਕੁ ਜਿਹੜੇ ਲੋਕ, ਕਿੰਨੇ ਕੁ ਸੰਗਤਾਂ ਤੁਹਾਡੇ ਨਾਲ ਆ ਕੇ ਜੁੜਦੀਆਂ ਨੇ?
ਇਹ ਤਾਂ ਜੀ ਕਦੇ ਗਿਣਤੀ ਨਹੀਂ ਕਰੀਦਾ, ਤੁਸੀਂ ਕੈਮਰੇ ਨੇ ਬਾਹਰ ਦੇਣਾ, ਬਾਕੀ ਤੁਸੀਂ ਦੇਖ ਲਿਆ, ਇਹਦੀ ਕੋਈ ਗਿਣਤੀ ਨਹੀਂ ਹੈਗੀ ਵੀ ਕਿੰਨੀ ਕੁ ਸੇਵਾ ਕਰਕੇ ਜਾਂਦੇ ਨੇ, ਕਿੰਨੀ ਕੁ ਕਰ ਰਹੇ ਨੇ। ਜਾਣੀ ਕਿ ਜਿੰਨੇ ਵੀ ਆਉਂਦੇ ਨੇ ਘਟਦੇ ਹੀ ਨੇ, ਫੇਰ ਵੀ ਜਾਣੀ ਕਿ ਪੂਰੇ ਨਹੀਂ ਹੁੰਦੇ, ਸੇਵਾਦਾਰ ਪੂਰੇ ਨਹੀਂ ਹੁੰਦੇ ਹੈਗੇ। ਮਾਇਆ ਪੂਰੀ ਹੋ ਜਾਂਦੀ ਆ, ਮਾਇਆ ਵੱਧ ਜਾਂਦੀ ਆ, ਪਰ ਸੇਵਾਦਾਰ ਪੂਰੇ ਨਹੀਂ ਹੁੰਦੇ ਹੈਗੇ ਇਸ ਲੰਗਰ ਦੇ ਵਿੱਚ।
ਸਰ, ਮੇਰਾ ਕੁਐਸਚਨ ਹੈ ਇੱਕ ਤੁਹਾਨੂੰ, ਤੇ ਤੁਸੀਂ ਕਿਹਾ ਕਿ ਵੀ ਅਸੀਂ ਜਿਵੇਂ ਵਿਦੇਸ਼ ਤੋਂ ਆਏ ਆ, ਤੇ ਹੋਰ ਕਿੰਨੇ ਕੁ ਵਿਦੇਸ਼ ਤੋਂ ਤੁਹਾਡੇ ਸਹਿਯੋਗੀ ਨਾਲ ਸਹਿਯੋਗ ਦੇ ਰਹੇ ਨੇ?
ਵੈਸੇ ਇੱਥੇ ਤਾਂ ਮੈਂ ਇਕੱਲਾ ਹੀ ਆਇਆ ਜੀ ਪਿੰਡ ਜਰਗ ਚੋਂ, ਬਾਕੀ ਵੀ ਸ਼ਾਇਦ ਆਉਂਦੇ ਆ, ਜ਼ਰੂਰ ਆਉਂਦੇ ਆ ਪਿੰਡਾਂ ਚੋਂ, ਪਰ ਵੈਸੇ ਅਸੀਂ ਪਿੰਡੋਂ ਮੈਂ ਇਕੱਲਾ ਹੀ ਆਉਣਾ ਤੇ ਹਰੇਕ ਸਾਲ ਮੇਰਾ ਲਗਾਤਾਰ ਨਿਰੰਤਰ, ਮੈਂ ਕਦੇ ਵੀ ਇੱਥੇ ਨਾਗਾ ਨਹੀਂ ਪਾਇਆ। ਕਿ ਪਿੰਡ ਵਾਸੀ ਬਹੁਤ ਸਤਿਕਾਰ ਕਰਦੇ ਆ ਕਿ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਇਹ ਇੱਕ ਜੋ ਵੱਡਾ ਉਪਰਾਲਾ ਹੈ, ਬਹੁਤ ਵੱਡਾ ਲੰਗਰ ਆ ਸਾਡਾ ਇਹ ਵੀ ਉਹਨਾਂ ਦੀ ਕਿਰਪਾ ਦੇ ਨਾਲ, ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਇਹ ਚੱਲ ਰਿਹਾ, ਇਹ ਚੱਲਦਾ ਵੀ ਰਹੂਗਾ। ਵਾਹਿਗੁਰੂ ਜਿੰਨਾ ਚਿਰ ਜ਼ਿੰਦਗੀ ਬਖਸ਼ੀ ਹੈ ਵਾਹਿਗੁਰੂ ਨੇ, ਓਨਾ ਚਿਰ ਇਹ ਲੰਗਰ ਚੱਲਦਾ ਰਹੂਗਾ।